ਸਾਡਾ ਜਿਹੜਾ ਦੇਖੋ ਜੀ, ਜ਼ਮੀਨ ਤੇ ਕਬਜ਼ਾ ਕਰਨ ਦਾ ਹੈਗਾ ਸੀ ਬੇਗ਼ਮਪੁਰਾ ਵਸਾਉਣ ਦਾ, ਪਰ ਇਹ ਘਟੀਆ ਇਨਸਾਨ, ਇਹੋ ਜਿਹੀ ਸਰਕਾਰ ਦੇਖੀ ਹੈ ਐਤਕੀ ਸਾਨੇ। ਸਾਡੇ ਜਿਹੜੇ ਪਿੰਡ ਦੇ, ਅਸੀਂ ਜੇ ਵੱਖ-ਵੱਖ ਪਿੰਡਾਂ ਤੋਂ ਆਏ ਆਂ, ਜਿਹੜੇ ਸਾਡੇ ਮੇਨ ਆਗੂ ਸੀ, ਅੱਜ ਤੋਂ 4 ਦਿਨ ਪਹਿਲਾਂ ਇਹਨਾਂ ਨੇ ਕੱਲੇ-ਕੱਲੇ ਘਰਾਂ ਦੇ ਵਿੱਚ ਛਾਪੇਮਾਰੀਆਂ ਮਾਰੀਆਂ। ਇਹ ਪੰਜਾਬ ਪੁਲਿਸ ਨੇ ਸਾਡੇ ਜਿਹੜੇ ਮੇਨ ਆਗੂ ਸੀ, ਉਹਨਾਂ ਨੂੰ ਅਰੈਸਟ ਕੀਤਾ। ਕਿਸੇ ਨੂੰ 4 ਵਜੇ ਅਰੈਸਟ ਕੀਤਾ, ਕਿਸੇ ਨੂੰ 3 ਵਜੇ। ਸਾਡੇ ਘਰਾਂ ਦੇ ਵਿੱਚ ਵੀ ਸਾਡੀਆਂ ਧੀਆਂ ਭੈਣਾਂ ਨੂੰ ਧੱਕੇ ਮਾਰ ਕੇ ਇਹ ਅੰਦਰ ਵੜੇ ਨੇ। ਅੱਜ ਜਦੋਂ ਅਸੀਂ ਆਏ ਹਾਂ ਤੇ ਸਾਡੇ ਜਿਹੜੇ ਅਸੀਂ ਮਜ਼ਦੂਰ ਭਾਈਚਾਰੇ ਆਏ ਸੀ, ਸਾਡੀਆਂ ਗੱਡੀਆਂ ਰੋਕੀਆਂ ਗਈਆਂ, ਉਹਨਾਂ ਨੂੰ ਹੱਥੋਪਾਈ ਕੀਤੀ, ਸਾਨੂੰ ਆਉਣ ਨਹੀਂ ਦਿੱਤਾ। ਪਰ ਅਸੀਂ ਫੇਰ ਵੀ ਕਦੇ ਕਿਸੇ ਪਿੰਡਾਂ ਵਿੱਚ ਦੀ ਕਿਧਰੇ ਆ ਕੇ ਤਾਂ ਅਸੀਂ ਅੱਜ ਇੱਥੇ ਪਹੁੰਚੇ ਹਾਂ। ਤਾਂ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਨੂੰ ਧੱਕੇ ਨਾਲ ਇਹਨਾਂ ਨੇ ਬੱਸਾਂ 'ਚ ਡੱਕਿਆ। ਇਹ ਡੱਕ ਕੇ ਉਦੋਂ ਬਾਅਦ ਕਹਿੰਦੇ ਤੁਹਾਨੂੰ ਅਸੀਂ ਥਾਣੇ ਲੈ ਕੇ ਜਾਣਾ। ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਥਾਣੇ ਲੈ ਕੇ ਜਾਓ, ਪਰ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਨੂੰ, ਇਹ ਘਟੀਆ ਸਰਕਾਰ ਨੂੰ, ਵੀ ਜਿਹੜਾ ਸਾਡਾ ਬਣਦਾ ਹੱਕ ਆ ਉਹ ਸਾਨੂੰ ਦਿੱਤਾ ਜਾਵੇ। ਅਸੀਂ ਆਪਦੇ ਹੱਕ ਲੈ ਕੇ ਰਹਾਂਗੇ ਤੇ ਜ਼ੋਰ ਨਾਲ ਲਵਾਂਗੇ, ਝੰਡੇ ਡੰਡੇ ਦੇ ਜ਼ੋਰ ਨਾਲ।